ਬਠਿੰਡਾ ਵਿਖੇ ਨਹਿਰਾਂ ਵਾਲੀ ਸਾਈਡ ਤੇ ਮੀਂਹ ਦੇ ਨਾਲ ਬਹੁਤ ਭਾਰੀ ਗੜੇਮਾਰੀ ਹੋਈ ਹੈ। ਇਸੇ ਦੌਰਾਨ ਮੇਲੇ ਦੇ ਵਿੱਚ ਕਈ ਵਿਅਕਤੀਆਂ ਨੂੰ ਕਰੰਟ ਲੱਗਣ ਦਾ ਵੀ ਸਮਾਚਾਰ ਮਿਲਿਆ। ਇਸ ਦੌਰਾਨ ਇੱਕ ਵਿਅਕਤੀ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਲਿਆਂਦਾ ਗਿਆ ਤੇ ਜਾਣਕਾਰੀ ਮੁਤਾਬਕ ਰੋਜ਼ ਗਾਰਡਨ ਦੇ ਨਜ਼ਦੀਕ ਇੱਕ ਮੇਲਾ ਲੱਗਿਆ ਸੀ, ਜਿਸ ਦੇ ਵਿੱਚ ਕਾਫੀ ਦੁਕਾਨਾਂ ਸਜੀਆਂ। ਸ਼ਾਮੀ ਮੀਂਹ ਦੇ ਨਾਲ ਭਾਰੀ ਗੜੇਮਾਰੀ ਹੋਈ ਤੇ ਦੁਕਾਨਾਂ ਦੀਆਂ ਪਾਈਪਾਂ ਦੇ ਵਿੱਚ ਕਰੰਟ ਆ ਗਿਆ। ਦੱਸਿਆ ਜਾ ਰਿਹਾ ਹੈ ਕਿ ਕਈ ਵਿਅਕਤੀ ਕਰੰਟ ਦੀ ਚਪੇਟ 'ਚ ਆਏ, ਪਰ ਇੱਕ ਵਿਅਕਤੀ ਨੂੰ ਜ਼ਿਆਦਾ ਕਰੰਟ ਲੱਗਿਆ ਤੇ ਉਸ ਨੂੰ ਸਿਵਲ ਹਸਪਤਾਲ ਲਿਆਂਦਾ ਗਿਆ। ਡਾਕਟਰਾਂ ਦਾ ਕਹਿਣਾ ਹੈ ਕਿ ਉਹਨਾਂ ਕੋਲ ਮਰੀਜ਼ ਆਇਆ ਹੈ ਜਿਸ ਨੂੰ ਕਰੰਟ ਲੱਗਿਆ ਹੈ ਤੇ ਦੱਸਣ ਮੁਤਾਬਕ ਰੋਜ਼ ਗਾਰਡਨ ਦੇ ਨਜ਼ਦੀਕ ਮੇਲੇ ਦੇ ਵਿੱਚ ਇਸ ਵਿਅਕਤੀ ਨੂੰ ਕਰੰਟ ਲੱਗਦਾ ਹੈ ਤਾਂ ਉਸ ਦਾ ਇਲਾਜ ਹੁਣ ਹਸਪਤਾਲ ਦੇ ਵਿੱਚ ਕੀਤਾ ਜਾ ਰਿਹਾ ਹੈ।
क्या नाम है तुम्हारा?
कप्तान।
क्या बात हो गई?
करंट लग गया था।
कहाँ काम करते हो?
काम ये मेले में।
अच्छा, क्या काम करते हो मेले में?
कपड़े का।
हम्म।
कपड़े का।
कपड़े का वो तुम्हारी वो है, वहाँ दुकान है वहाँ? तो कैसे लग गया करंट फिर?
करंट सब में लग गया था।
सब में लग गया था?
हाँ।
अच्छा, तो तुम आए तो अकेले ही इधर? कैसे लेके आए फिर? किस चीज पे लेके आए इधर?
पता नहीं भाई।
तेरे को पता नहीं? अच्छा, ਕੀ ਨਾਮ ਹੈ?
ਮੈਂ ਡਾਕਟਰ ਪਾਰਸ ਹਾਂ, ਐਮਰਜੈਂਸੀ ਚ ਪੋਸਟਡ ਹਾਂ, ਹਾਊਸ ਸਰਜਨ।
ਇੱਕ ਪੇਸ਼ੈਂਟ ਆਇਆ, ਉਹ ਕੀ ਮਾਮਲਾ ਸੀ, ਕੀ ਹੋਇਆ?
ਹਾਂਜੀ, ਸਾਡੇ ਕੋਲ ਇੱਕ ਕਰੰਟ ਲੱਗਿਆ ਪੇਸ਼ੈਂਟ ਨੂੰ, ਮੇਲੇ 'ਚ ਸੀਗਾ, ਰੋਜ਼ ਗਾਰਡਨ ਕੋਲੇ ਕਹਿ ਰਿਹਾ ਹੈਗਾ ਤੇ ਕਰੰਟ ਲੱਗਿਆ ਕਹਿ ਰਿਹਾ ਹੈਗਾ। ਇੱਥੇ ਸਾਡੇ ਕੋਲ ਆਇਆ ਸੀ, ਦੇਖਿਆ ਮਰੀਜ਼ ਸਟੇਬਲ ਹੈ, ਠੀਕ ਹੈ, ਵਾਈਟਲ ਵਾਈਟਲ ਠੀਕ ਹੈ, ਬਾਕੀ ਇਲਾਜ ਚੱਲ ਰਿਹਾ ਹੈ ਜੀ।
ਬਠਿੰਡਾ ਵਿਖੇ ਨਹਿਰਾਂ ਵਾਲੀ ਸਾਈਡ ਤੇ ਮੀਂਹ ਦੇ ਨਾਲ ਬਹੁਤ ਭਾਰੀ ਗੜੇਮਾਰੀ ਹੋਈ ਹੈ। ਇਸੇ ਦੌਰਾਨ ਮੇਲੇ ਦੇ ਵਿੱਚ ਕਈ ਵਿਅਕਤੀਆਂ ਨੂੰ ਕਰੰਟ ਲੱਗਣ ਦਾ ਵੀ ਸਮਾਚਾਰ ਮਿਲਿਆ। ਇਸ ਦੌਰਾਨ ਇੱਕ ਵਿਅਕਤੀ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਲਿਆਂਦਾ ਗਿਆ ਤੇ ਜਾਣਕਾਰੀ ਮੁਤਾਬਕ ਰੋਜ਼ ਗਾਰਡਨ ਦੇ ਨਜ਼ਦੀਕ ਇੱਕ ਮੇਲਾ ਲੱਗਿਆ ਸੀ, ਜਿਸ ਦੇ ਵਿੱਚ ਕਾਫੀ ਦੁਕਾਨਾਂ ਸਜੀਆਂ। ਸ਼ਾਮੀ ਮੀਂਹ ਦੇ ਨਾਲ ਭਾਰੀ ਗੜੇਮਾਰੀ ਹੋਈ ਤੇ ਦੁਕਾਨਾਂ ਦੀਆਂ ਪਾਈਪਾਂ ਦੇ ਵਿੱਚ ਕਰੰਟ ਆ ਗਿਆ। ਦੱਸਿਆ ਜਾ ਰਿਹਾ ਹੈ ਕਿ ਕਈ ਵਿਅਕਤੀ ਕਰੰਟ ਦੀ ਚਪੇਟ 'ਚ ਆਏ, ਪਰ ਇੱਕ ਵਿਅਕਤੀ ਨੂੰ ਜ਼ਿਆਦਾ ਕਰੰਟ ਲੱਗਿਆ ਤੇ ਉਸ ਨੂੰ ਸਿਵਲ ਹਸਪਤਾਲ ਲਿਆਂਦਾ ਗਿਆ। ਡਾਕਟਰਾਂ ਦਾ ਕਹਿਣਾ ਹੈ ਕਿ ਉਹਨਾਂ ਕੋਲ ਮਰੀਜ਼ ਆਇਆ ਹੈ ਜਿਸ ਨੂੰ ਕਰੰਟ ਲੱਗਿਆ ਹੈ ਤੇ ਦੱਸਣ ਮੁਤਾਬਕ ਰੋਜ਼ ਗਾਰਡਨ ਦੇ ਨਜ਼ਦੀਕ ਮੇਲੇ ਦੇ ਵਿੱਚ ਇਸ ਵਿਅਕਤੀ ਨੂੰ ਕਰੰਟ ਲੱਗਦਾ ਹੈ ਤਾਂ ਉਸ ਦਾ ਇਲਾਜ ਹੁਣ ਹਸਪਤਾਲ ਦੇ ਵਿੱਚ ਕੀਤਾ ਜਾ ਰਿਹਾ ਹੈ।
क्या नाम है तुम्हारा?
कप्तान।
क्या बात हो गई?
करंट लग गया था।
कहाँ काम करते हो?
काम ये मेले में।
अच्छा, क्या काम करते हो मेले में?
कपड़े का।
हम्म।
कपड़े का।
कपड़े का वो तुम्हारी वो है, वहाँ दुकान है वहाँ? तो कैसे लग गया करंट फिर?
करंट सब में लग गया था।
सब में लग गया था?
हाँ।
अच्छा, तो तुम आए तो अकेले ही इधर? कैसे लेके आए फिर? किस चीज पे लेके आए इधर?
पता नहीं भाई।
तेरे को पता नहीं? अच्छा, ਕੀ ਨਾਮ ਹੈ?
ਮੈਂ ਡਾਕਟਰ ਪਾਰਸ ਹਾਂ, ਐਮਰਜੈਂਸੀ ਚ ਪੋਸਟਡ ਹਾਂ, ਹਾਊਸ ਸਰਜਨ।
ਇੱਕ ਪੇਸ਼ੈਂਟ ਆਇਆ, ਉਹ ਕੀ ਮਾਮਲਾ ਸੀ, ਕੀ ਹੋਇਆ?
ਹਾਂਜੀ, ਸਾਡੇ ਕੋਲ ਇੱਕ ਕਰੰਟ ਲੱਗਿਆ ਪੇਸ਼ੈਂਟ ਨੂੰ, ਮੇਲੇ 'ਚ ਸੀਗਾ, ਰੋਜ਼ ਗਾਰਡਨ ਕੋਲੇ ਕਹਿ ਰਿਹਾ ਹੈਗਾ ਤੇ ਕਰੰਟ ਲੱਗਿਆ ਕਹਿ ਰਿਹਾ ਹੈਗਾ। ਇੱਥੇ ਸਾਡੇ ਕੋਲ ਆਇਆ ਸੀ, ਦੇਖਿਆ ਮਰੀਜ਼ ਸਟੇਬਲ ਹੈ, ਠੀਕ ਹੈ, ਵਾਈਟਲ ਵਾਈਟਲ ਠੀਕ ਹੈ, ਬਾਕੀ ਇਲਾਜ ਚੱਲ ਰਿਹਾ ਹੈ ਜੀ।
Audio Jungle.